ਮਾਨਸਾ। ਅੱਜ ਮਾਨਸਾ ਸ਼ਹਿਰ ਵਿੱਚ ਜ਼ਿਲ੍ਹਾ ਰੂਰਲ ਯੂਥ ਕਲੱਬਜ ਐਸੋਸੀਏਸ਼ਨ ਪੰਜਾਬ ਮਾਨਸਾ ਦੀ ਟੀਮ ਵੱਲੋਂ 2 ਰੋਜ਼ਾ ਵਿਸ਼ਾਲ ਕੈਂਪ ਲਗਾਇਆ ਗਿਆ। ਇਹ ਕੈਂਪ ਠੂਠਿਆਂ ਵਾਲੀ ਰੋਡ ਅਤੇ ਦੂਸਰਾ ਕੈਂਪ ਸੰਧੂ ਆਸ਼ਰਮ ਦੇ ਕੋਲ ਲਾਇਆ ਗਿਆ। ਇਹ camp madam Manju Jindal, district coordinator, ਜ਼ਿਲ੍ਹਾ ਰੂਰਲ ਯੂਥ ਕਲੱਬਜ ਐਸੋਸੀਏਸ਼ਨ ਮਾਨਸਾ ਦੀ ਅਗਵਾਈ ਵਿੱਚ ਲੱਗਿਆ ਗਿਆ ਅਤੇ ਉਹਨਾਂ ਦੱਸਿਆ ਕਿ ਲੋੜਵੰਦ ਪਰਿਵਾਰਾਂ ਅਤੇ ਬੱਚਿਆਂ ਨੂੰ ਕੱਪੜੇ ਅਤੇ ਘਰ ਦਾ ਹੋਰ ਘਰੇਲੂ ਸਮਾਨ ਵੰਡਿਆ ਗਿਆ।
ਨਮਸਕਾਰ ਜੀ, ਮੈਂ ਮੰਜੂ ਜਿੰਦਲ ਜੀ। ਅਸੀਂ ਜ਼ਿਲ੍ਹਾ ਰੂਰਲ ਯੂਥ ਕਲੱਬ ਐਸੋਸੀਏਸ਼ਨ ਮਾਨਸਾ ਦੀ ਟੀਮ ਬੰਨੀਓ ਜੀ ਵੱਖ-ਵੱਖ ਏਰੀਆ ਦੇ ਵਿੱਚ ਅੱਜ ਕੱਪੜੇ, ਬਰਤਨ ਲੈ ਕੇ ਪਹੁੰਚੇ ਹਾਂ ਜੀ। ਇਹ ਸੇਵਾ ਸਾਡੀ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਜਦੋਂ ਦੇ ਮਤਲਬ ਆਪਣੇ ਹੜ੍ਹਾਂ ਦੇ ਵਿੱਚ ਜਿੰਨੇ ਵੀ ਲੋਕ ਆਏ ਨੇ, ਜ਼ਰੂਰਤਮੰਦ ਲੋਕਾਂ ਦੀ ਅਸੀਂ ਵੈਰੀਫਾਈ ਕੀਤੀ ਸੀ ਜੀ ਪਿਛਲੇ ਇੱਕ ਹਫ਼ਤੇ ਤੋਂ ਵੀ ਕਿੱਥੇ ਕਿੱਥੇ ਜ਼ਰੂਰਤ ਹੈ, ਕਿਉਂਕਿ ਜਿੱਥੇ ਜ਼ਰੂਰਤ ਨਹੀਂ ਜੀ ਉੱਥੇ ਚੀਜ਼ ਦੇਣ ਦਾ ਕੋਈ ਆਪਣਾ ਮਤਲਬ ਹੀ ਨਹੀਂ ਹੈਗਾ, ਹੈ ਨਾ। ਅਸੀਂ ਸਾਰੀ ਟੀਮ ਨੇ ਰਲ ਕੇ ਆਪਦੇ ਭੈਣ ਭਾਈਆਂ ਨੂੰ, ਜਿੱਥੇ ਵੀ ਕੋਈ ਸਾਡਾ ਫਰੈਂਡ ਸਰਕਲ ਹੈ, ਉਹਨਾਂ ਨੂੰ ਫੋਨ ਕੀਤੇ ਵੀ ਸਾਡੇ ਕੋਲ ਕੱਪੜੇ, ਭਾਂਡੇ, ਬੱਚਿਆਂ ਦੇ ਕੱਪੜੇ ਜਾਂ ਕੋਈ ਬਿਸਤਰੇ ਜਾਂ ਤਰਪਾਲਾਂ ਦੀ ਸੇਵਾ। ਜਿਵੇਂ ਸਾਡੇ ਪਿਛਲੇ ਦਿਨੀ ਅਸੀਂ ਕਾਫੀ ਪਿੰਡਾਂ ਦੇ ਵਿੱਚ ਤਰਪਾਲਾਂ ਦੀ ਸੇਵਾ, ਰਾਸ਼ਨ ਦੀ ਸੇਵਾ ਅਤੇ ਲੰਗਰ ਵੀ ਲਗਾਏ ਜੀ ਲਗਾਤਾਰ 3-4 ਦਿਨ। ਉਸੇ ਤਰ੍ਹਾਂ ਅਸੀਂ ਹੁਣ ਬਾਰਿਸ਼ ਤੋਂ ਬਾਅਦ, ਕਿਉਂਕਿ ਬਾਰਿਸ਼ ਤੋਂ ਬਾਅਦ ਹੀ ਜ਼ਿਆਦਾ ਪਤਾ ਲੱਗਦਾ ਆਪਾਂ ਨੂੰ ਵੀ ਕਿੱਥੇ ਕੀ ਚੀਜ਼ ਦੀ ਜ਼ਰੂਰਤ ਹੈ। ਅਸੀਂ ਬਾਰਿਸ਼ ਤੋਂ ਬਾਅਦ ਹੁਣ ਡੇਲੀ ਦੋ ਚਾਰ ਦੋ ਚਾਰ ਏਰੀਆ ਦੇ ਵਿੱਚ ਜਾ ਕੇ ਪਤਾ ਕਰਦੇ ਹਾਂ ਵੀ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆ, ਅਸੀਂ ਉਹ ਲੈ ਕੇ ਉੱਥੇ ਪਹੁੰਚਦੇ ਹਾਂ। ਪਿਛਲੇ 3 ਦਿਨਾਂ ਤੋਂ ਇਹ ਸੇਵਾ ਅਸੀਂ ਕਰ ਰਹੇ ਹਾਂ। ਆਉਂਦੇ ਇੱਕ ਹਫ਼ਤੇ ਤੱਕ ਮੈਨੂੰ ਲੱਗਦਾ ਸਾਨੂੰ ਇਹ ਸੇਵਾ ਜਾਰੀ ਰੱਖਣੀ ਪਊਗੀ, ਕਿਉਂਕਿ ਸਾਡੇ ਕੋਲ ਇਹ ਸਾਰੇ ਭੈਣ ਭਾਈਆਂ ਦਾ ਸਹਿਯੋਗ ਇੰਨਾ ਰਿਹਾ ਵੀ ਸਮਾਨ ਵੀ ਬਹੁਤ ਪਹੁੰਚ ਗਿਆ। ਅਤੇ ਇਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਡਾ ਇੱਕ ਹਫ਼ਤੇ ਤੋਂ ਸਮਾਨ ਇਕੱਠਾ ਹੋਇਆ, ਪਿਛਲੇ 15 ਦਿਨਾਂ 'ਚ ਜੋ ਸਮਾਨ ਇਕੱਠਾ ਹੋਇਆ, ਉਹ ਉਸੇ ਤਰ੍ਹਾਂ ਅਸੀਂ ਪਹੁੰਚਦੇ ਵੀ ਰਹੇ ਹਾਂ ਅਤੇ ਅੱਗੇ ਵੀ ਪਹੁੰਚਦੇ ਰਹਾਂਗੇ। ਅਤੇ ਅਸੀਂ ਅਪੀਲ ਇਹੀ ਵੀ ਕਰਦੇ ਹਾਂ ਵੀ ਸਾਨੂੰ ਹੋਰ ਵੀ ਸਮਾਨ ਜੇ ਕਿਸੇ ਕੋਲ ਫਾਲਤੂ ਪਿਆ, ਕਿਉਂਕਿ ਆਪਣੇ ਆਮ ਘਰਾਂ ਦੇ ਵਿੱਚ ਆਪਾਂ ਨੂੰ ਤਾਂ ਲੱਗਦਾ ਵੀ ਵੇਸਟ ਹੈ, ਪਰ ਜ਼ਰੂਰਤਮੰਦ ਘਰਾਂ ਤੱਕ ਜਦੋਂ ਪਹੁੰਚ ਜਾਂਦਾ, ਉਹਨਾਂ ਵਾਸਤੇ ਉਹ ਬਹੁਤ ਕੀਮਤੀ ਚੀਜ਼ ਹੈ। ਤਾਂ ਆਪਾਂ ਰਲ ਮਿਲ ਕੇ ਸਾਰੇ ਇਹ ਉਪਰਾਲਾ ਇਸੇ ਤਰ੍ਹਾਂ ਕਰਦੇ ਰਹਾਂਗੇ। ਇੱਕ ਹਫ਼ਤਾ ਸਾਨੂੰ ਲੱਗਦਾ ਵੀ ਜ਼ਿਆਦਾ ਨੀਡ ਹੈਗੀ, ਇੱਕ ਹਫ਼ਤਾ ਸਾਨੂੰ ਲੱਗ ਜੂਗਾ ਹੋਰ ਘਰਾਂ ਤੱਕ ਪਹੁੰਚਣ ਦੀ। ਅਤੇ ਅਸੀਂ ਫੇਰ ਤੁਹਾਨੂੰ ਇੱਕ ਵਾਰੀ ਅਪੀਲ ਕਰਦੇ ਹਾਂ ਵੀ ਸਾਡੇ ਤੱਕ ਹੋਰ ਸਮਾਨ ਕਿਸੇ ਕੋਲ ਪਿਆ ਤਾਂ ਉਹ ਜ਼ਰੂਰ ਪਹੁੰਚਦਾ ਕਰੋ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੀ ਟੀਮ ਨੂੰ ਵੀ ਇੰਨਾ ਬਲ ਬਖਸ਼ੇ ਵੀ ਅਸੀਂ ਸੇਵਾ ਹੋਰ ਵੀ ਵੱਧ ਚੜ੍ਹ ਕੇ ਲੋਕਾਂ ਦੀ ਹੈਲਪ ਕਰ ਸਕੀਏ। ਧੰਨਵਾਦ ਜੀ।